Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦਾ ਨਾਵਲ ਟੁੱਟੇ ਖੰਭ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਤੂਫਾਨ। ਇੱਕ ਦਿਨ ਫੈਰਿਸ ਆਫੰਦੀ ਨੇ ਮੈਨੂੰ ਆਪਣੇ ਘਰ ਰਾਤ ਦੇ ਖਾਣੇ ਤੇ ਬੁਲਾਇਆ। ਮੈਂ ਹਾਂ ਕਰ ਦਿੱਤੀ। ਮੇਰੀ ਆਤਮਾ ਉਸ ਦੈਬੀ ਖਾਣੇ ਲਈ ਭੁੱਖੀ ਸੀ ਜੋ ਖੁਦਾ ਨੇ ਸਲਮਾ ਦੇ ਹੱਥਾਂ ਵਿੱਚ ਰੱਖਿਆ। ਇਹ ਰੂਹਾਨੀ ਖੁਰਾਕ ਸੀ। ਜਿੰਨੀ ਅਸੀਂ ਖਾਂਦੇ, ਸਾਡੀ ਭੁੱਖ ਓਨੀ ਹੀ ਵੱਧਦੀ ਜਾਂਦੀ। ਇਹ ਉਹ ਖੁਰਾਕ ਸੀ ਜਿਸ ਦਾ ਸਵਾਦ ਅਰਬ ਦੇ ਕਵੀ ਕੈਸ, ਦਾਂਤੇ ਅਤੇ ਸੈਫੋ ਨੇ ਚੱਖਿਆ ਅਤੇ ਜਿਸ ਨੇ ਉਹਨਾਂ ਦੇ ਦਿਲਾਂ ਦੀ ਅਗਨੀ ਨੂੰ ਹੋਰ ਪ੍ਰਚੰਡ ਕੀਤਾ। ਇਹ ਉਹ ਖੁਰਾਕ ਸੀ ਜਿਸ ਨੂੰ ਦੇਵੀ ਆਪਣੇ ਚੁੰਮਣਾਂ ਦੀ ਮਿਠਾਸ ਅਤੇ ਹੰਝੂਆਂ ਦੀ ਕੁੜੱਤਣ ਨਾਲ ਤਿਆਰ ਕਰਦੀ ਹੈ। ਜਿਉਂ ਹੀ ਮੈਂ ਫੈਰਿਸ ਆਫੰਦੀ ਦੇ ਘਰ ਪੁੱਜਾ, ਮੇਰੀ ਨਜ਼ਰ ਸਲਮਾ ਉੱਤੇ ਪਈ, ਜੋ ਬਾਗ ਵਿੱਚ ਬੈਂਚ ਉੱਤੇ ਦਰੱਖਤ ਨਾਲ ਸਿਰ ਟਿਕਾਈ ਬੈਠੀ ਚਿੱਟੀ ਰੇਸ਼ਮੀ ਪੁਸ਼ਾਕ ਵਿੱਚ ਦੁਲਹਨ ਵਾਂਗ ਲੱਗ ਰਹੀ ਸੀ, ਜਾਂ ਜਿਵੇਂ ਕੋਈ ਸੰਤਰੀ ਉਸ ਥਾਂ ਦੀ ਰਾਖੀ ਕਰ ਰਿਹਾ ਹੋਵੇ। ਚੁੱਪਚਾਪ ਅਤੇ ਸਤਿਕਾਰ ਨਾਲ ਮੈਂ ਉਸ ਕੋਲ ਪੁੱਜ ਕੇ ਬਹਿ ਗਿਆ। ਮੈਂ ਕੁਝ ਵੀ ਨਾ ਕਿਹਾ, ਆਪਣੇ ਆਪ ਨੂੰ ਚੁੱਪ ਦੇ ਹਵਾਲੇ ਕਰ ਦਿੱਤਾ ਜੋ ਦਿਲ ਦੀ ਇੱਕੋ ਇੱਕ ਜ਼ੁਬਾਨ ਹੁੰਦੀ ਹੈ। ਪਰ ਮੈਂ ਮਹਿਸੂਸ ਕੀਤਾ ਜਿਵੇਂ ਸਲਮਾ ਮੇਰੀ ਚੁੱਪ ਦੀ ਜ਼ੁਬਾਨ ਨੂੰ ਸੁਣ ਰਹੀ ਸੀ ਅਤੇ ਮੇਰੀਆਂ ਅੱਖਾਂ ਵਿੱਚੋਂ ਮੇਰੀ ਆਤਮਾ ਨੂੰ ਪਛਾਣ ਰਹੀ ਹੋਵੇ। ਕੁਝ ਹੀ ਮਿੰਟਾਂ ਵਿੱਚ ਬਜ਼ੁਰਗ ਵੀ ਬਾਹਰ ਆ ਗਿਆ ਤੇ ਉਸ ਮੈਨੂੰ ਆਮ ਦੀ ਤਰ੍ਹਾਂ ਜੀ ਆਇਆਂ ਕਿਹਾ। ਜਦੋਂ ਉਸ ਨੇ ਮੇਰੇ ਵੱਲ ਆਪਣਾ ਹੱਥ ਵਧਾਇਆ ਤਾਂ ਮੈਨੂੰ ਜਾਪਿਆ ਜਿਵੇਂ ਉਹ ਉਸ ਅਦਿੱਖ ਸ਼ਕਤੀ ਰਾਹੀਂ ਆਸ਼ੀਰਵਾਦ ਦੇ ਰਿਹਾ ਸੀ ਜੋ ਮੈਨੂੰ ਤੇ ਉਸ ਦੀ ਬੇਟੀ ਨੂੰ ਨੇੜੇ ਲਿਆ ਰਹੀ ਸੀ। ਉਸ ਨੇ ਹੌਲੀ ਜਿਹੀ ਕਿਹਾ, "ਮੇਰੇ ਬੱਚਿਓ, ਆਓ, ਖਾਣਾ ਤਿਆਰ ਹੈ।" ਅਸੀਂ ਉਸ ਦੇ ਪਿੱਛੇ ਹੋ ਤੁਰੇ ਅਤੇ ਸਲਮਾ ਦੀਆਂ ਅੱਖਾਂ ਵਿੱਚ ਚਮਕ ਸੀ, ਜਿਵੇਂ ਉਸ ਦੇ ਪਿਤਾ ਦੇ ਕਹਿਣ ਦਾ ਢੰਗ "ਮੇਰੇ ਬੱਚਿਓ" ਨੇ ਉਸ ਦੇ ਪਿਆਰ ਵਿੱਚ ਨਵੀਂ ਭਾਵਨਾ ਦਾ ਸੰਚਾਰ ਕਰ ਦਿੱਤਾ ਹੋਵੇ। ਅਸੀਂ ਮੇਜ਼ ਤੇ ਬੈਠੇ ਖਾਣੇ ਤੇ ਸ਼ਰਾਬ ਦੇ ਘੁੱਟ ਦਾ ਆਨੰਦ ਮਾਣਦੇ ਰਹੇ, ਪਰ ਸਾਡੀਆਂ ਆਤਮਾਵਾਂ ਦੂਰ ਕਿਸੇ ਹੋਰ ਸੰਸਾਰ ਵਿੱਚ ਵਿਚਰ ਰਹੀਆਂ ਸਨ। ਤਿੰਨੇ ਵਿਅਕਤੀ ਵੱਖ-ਵੱਖ ਤਰ੍ਹਾਂ ਸੋਚ ਰਹੇ ਸਨ, ਪਰ ਤਿੰਨੇ ਹੀ ਪਿਆਰ ਵਿੱਚ ਬੱਝੇ ਹੋਏ ਸਨ। ਤਿੰਨੇ ਹੀ ਭੋਲੇ-ਭਾਲੇ ਤੇ ਮਹਿਸੂਸ ਵਧੇਰਾ ਕਰਦੇ ਸਨ, ਪਰ ਵਿਹਾਰਿਕ ਗਿਆਨ ਘੱਟ ਸੀ। ਇੱਕ ਨਾਟਕ ਖੇਡਿਆ ਜਾ ਰਿਹਾ ਸੀ ਬਜ਼ੁਰਗ ਵੱਲੋਂ, ਜੋ ਆਪਣੀ ਬੇਟੀ ਨੂੰ ਪਿਆਰ ਵੀ ਕਰਦਾ ਤੇ ਉਸ ਦੀ ਖੁਸ਼ੀ ਲਈ ਸਭ ਕੁਝ ਕਰਦਾ। ਵੀਹ ਸਾਲਾਂ ਦੀ ਨੌਜਵਾਨ ਔਰਤ ਉਤਸੁਕਤਾ ਨਾਲ ਭਵਿੱਖ ਬਾਰੇ ਸੋਚ ਰਹੀ ਸੀ ਅਤੇ ਨੌਜਵਾਨ ਕਲਪਨਾ ਦੀ ਦੁਨੀਆ ਵਿੱਚ ਗੁਆਚਿਆ ਪਰ ਚਿੰਤਾਗ੍ਰਸਤ ਸੀ, ਜਿਸ ਨੇ ਨਾ ਹੀ ਜ਼ਿੰਦਗੀ ਦੀ ਬਹਾਰ ਦਾ ਆਨੰਦ ਮਾਣਿਆ ਤੇ ਨਾ ਕੁੜੱਤਣ ਦਾ। ਉਹ ਪਿਆਰ ਅਤੇ ਸੂਝ-ਬੂਝ ਦੀ ਸਿਖਰ ਤੱਕ ਪੁੱਜਣ ਦਾ ਯਤਨ ਕਰ ਰਿਹਾ ਸੀ, ਆਪਣੇ ਆਪ ਨੂੰ ਉੱਚਾ ਚੁੱਕਣ ਦੇ ਸਮਰੱਥ ਨਹੀਂ ਸੀ। ਅਸੀਂ ਤਿੰਨੇ ਸ਼ਾਮ ਦੇ ਧੁੰਦਲਕੇ ਵਿੱਚ ਇਕਾਂਤ ਵਿੱਚ ਖਾ ਪੀ ਰਹੇ ਸੀ, ਜੋ ਦੈਬੀ ਸੁਰੱਖਿਆ ਹੇਠ ਸੀ, ਪਰ ਸਾਡੇ ਗਲਾਸਾਂ ਦੀ ਸਤ੍ਹਾ ਵਿੱਚ ਕੁੜੱਤਣ ਅਤੇ ਵੇਦਨਾ ਛੁਪੀ ਹੋਈ ਸੀ। ਹਾਲਾਂ ਅਸੀਂ ਖਾਣਾ ਖਤਮ ਹੀ ਕੀਤਾ ਸੀ ਕਿ ਇੱਕ ਨੌਕਰਾਣੀ ਨੇ ਆ ਕੇ ਦੱਸਿਆ ਕਿ ਫੈਰਿਸ ਆਫੰਦੀ ਨੂੰ ਕੋਈ ਵਿਅਕਤੀ ਮਿਲਣਾ ਚਾਹੁੰਦਾ ਹੈ।
ਬਜ਼ੁਰਗ ਨੇ ਉਸ ਵਿਅਕਤੀ ਬਾਰੇ ਪੁੱਛਿਆ ਤਾਂ ਨੌਕਰਾਣੀ ਨੇ ਦੱਸਿਆ ਕਿ ਉਹ ਪਾਦਰੀ ਦਾ ਸੁਨੇਹਾ ਲੈ ਕੇ ਆਇਆ ਹੈ। ਉਸ ਚੁੱਪ ਦੇ ਪਲ ਦੌਰਾਨ ਫੈਰਿਸ ਆਫੰਦੀ ਨੇ ਆਪਣੀ ਬੇਟੀ ਵੱਲ ਇੰਜ ਵੇਖਿਆ ਜਿਵੇਂ ਇੱਕ ਪੈਗੰਬਰ ਪਰਮਾਤਮਾ ਦੇ ਦੈਬੀ ਭੇਦ ਵੱਲ ਝਾਤੀ ਮਾਰ ਰਿਹਾ ਹੋਵੇ। ਉਸ ਨੇ ਨੌਕਰਾਣੀ ਨੂੰ ਕਿਹਾ ਕਿ ਉਸ ਵਿਅਕਤੀ ਨੂੰ ਅੰਦਰ ਲੈ ਆਵੇ। ਉਸੇ ਵੇਲੇ ਇੱਕ ਵਰਦੀਧਾਰੀ, ਵੱਡੀਆਂ-ਵੱਡੀਆਂ ਕੁੰਡੀਆਂ ਮੁੱਛਾਂ ਵਾਲਾ ਵਿਅਕਤੀ ਕਮਰੇ ਵਿੱਚ ਦਾਖਲ ਹੋਇਆ ਅਤੇ ਬਜ਼ੁਰਗ ਨੂੰ ਆਦਾਬ ਕੀਤੀ ਤੇ ਕਿਹਾ ਕਿ ਪਾਦਰੀ ਨੇ ਉਸ ਨੂੰ ਆਪਣੀ ਨਿੱਜੀ ਗੱਡੀ ਦੇ ਕੇ ਤੁਹਾਨੂੰ ਲਿਆਉਣ ਲਈ ਭੇਜਿਆ ਹੈ। ਉਹਨਾਂ ਨੂੰ ਤੁਹਾਡੇ ਨਾਲ ਜ਼ਰੂਰੀ ਕੰਮ ਹੈ। ਬਜ਼ੁਰਗ ਦੇ ਚਿਹਰੇ ਤੇ ਹਵਾਈਆਂ ਉੱਡਣ ਲੱਗੀਆਂ ਤੇ ਖੁਸ਼ੀ ਅਲੋਪ ਹੋ ਗਈ। ਡੂੰਘੀ ਵਿਚਾਰ ਮਗਰੋਂ ਉਹ ਮੇਰੇ ਕੋਲ ਆ ਕੇ ਦੋਸਤਾਨਾ ਲਹਿਜੇ ਵਿੱਚ ਕਹਿਣ ਲੱਗਾ, "ਇਸ ਇਕਾਂਤ ਥਾਂ ਤੇ ਸਲਮਾ ਨੂੰ ਤੇਰਾ ਸਾਥ ਚੰਗਾ ਲੱਗੇਗਾ।" ਇਹ ਕਹਿੰਦਿਆਂ ਉਹ ਸਲਮਾ ਵੱਲ ਮੁੜਿਆ ਅਤੇ ਮੁਸਕਰਾ ਕੇ ਉਸ ਦੀ ਸਹਿਮਤੀ ਮੰਗੀ। ਉਸ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਮੂੰਹ ਸ਼ਰਮ ਨਾਲ ਲਾਲ ਹੋ ਗਿਆ ਅਤੇ ਸੁਰੀਲੀ ਮਿੱਠੀ ਆਵਾਜ਼ ਵਿੱਚ ਬੋਲੀ, "ਮੈਂ ਆਪਣੇ ਮਹਿਮਾਨ ਨੂੰ ਖੁਸ਼ ਰੱਖਣ ਦਾ ਪੂਰਾ ਯਤਨ ਕਰਾਂਗੀ।" ਸਲਮਾ ਆਪਣੇ ਪਿਤਾ ਅਤੇ ਪਾਦਰੀ ਦੇ ਭੇਜੇ ਵਿਅਕਤੀ ਨੂੰ ਗੱਡੀ ਵਿੱਚ ਜਾਂਦਿਆਂ ਵੇਖਦੀ ਰਹੀ, ਜਦ ਤੱਕ ਕਿ ਉਹ ਅੱਖੋਂ ਓਹਲੇ ਨਾ ਹੋ ਗਏ। ਫਿਰ ਉਹ ਆ ਕੇ ਮੇਰੇ ਸਾਹਮਣੇ ਦੀਵਾਨ, ਜਿਸ ਉੱਤੇ ਹਰੀ ਰੇਸ਼ਮੀ ਚਾਦਰ ਵਿਛੀ ਹੋਈ ਸੀ, ਤੇ ਬੈਠ ਗਈ। ਉਹ ਦੀਵਾਨ ਉੱਤੇ ਬੈਠੀ ਇਸ ਤਰ੍ਹਾਂ ਜਾਪਦੀ ਸੀ ਜਿਵੇਂ ਪ੍ਰਭਾਤ ਦੀ ਹਵਾ ਨਾਲ ਹਰੇ-ਹਰੇ ਘਾਹ ਦੀ ਵਿਛੀ ਦਰੀ ਉੱਤੇ ਲਿੱਲੀ ਫੁੱਲ ਝੁਕਿਆ ਹੋਵੇ। ਇਹ ਪਰਮਾਤਮਾ ਦੀ ਇੱਛਾ ਸੀ ਕਿ ਰਾਤ ਵੇਲੇ ਦਰੱਖਤਾਂ ਨਾਲ ਘਿਰੇ ਖੂਬਸੂਰਤ ਘਰ ਵਿੱਚ, ਜਿੱਥੇ ਚੁੱਪ, ਪਿਆਰ ਅਤੇ ਨੇਕੀ ਦਾ ਰਾਜ ਸੀ, ਮੈਂ ਤੇ ਸਲਮਾ ਇਕੱਲੇ ਸੀ। ਅਸੀਂ ਦੋਵੇਂ ਚੁੱਪ ਸਾਂ, ਇਸ ਉਡੀਕ ਵਿੱਚ ਕਿ ਪਹਿਲਾਂ ਕੌਣ ਗੱਲ ਸ਼ੁਰੂ ਕਰੇ। ਪਰ ਦੋ ਰੂਹਾਂ ਵਿੱਚ ਜਾਣ-ਪਛਾਣ ਦਾ ਸਾਧਨ ਬੋਲਚਾਲ ਨਹੀਂ ਹੁੰਦਾ। ਇਹ ਹੋਠਾਂ ਜਾਂ ਜ਼ਬਾਨ ਤੋਂ ਨਿਕਲੇ ਸ਼ਬਦ ਨਹੀਂ ਜੋ ਦਿਲਾਂ ਨੂੰ ਇੱਕ ਦੂਜੇ ਦੇ ਨੇੜੇ ਕਰਦੇ ਸਨ। ਜੋ ਕੁਝ ਜ਼ਬਾਨ ਤੋਂ ਨਿਕਲਦਾ ਹੈ, ਉਸ ਤੋਂ ਵੀ ਉਚੇਰਾ ਤੇ ਪਵਿੱਤਰ ਕੁਝ ਹੋਰ ਵੀ ਹੈ। ਚੁੱਪ ਸਾਡੀਆਂ ਰੂਹਾਂ ਨੂੰ ਰੁਸ਼ਨਾਉਂਦੀ ਹੈ, ਸਾਡੇ ਦਿਲਾਂ ਵਿੱਚ ਭੇਤ ਭਰੀ ਗੱਲ ਕਹਿੰਦੀ ਹੈ ਅਤੇ ਇੱਕ ਦੂਜੇ ਨੂੰ ਨੇੜੇ ਕਰਦੀ ਹੈ। ਚੁੱਪ ਸਾਨੂੰ ਸਾਡੇ ਆਪੇ ਤੋਂ ਅਲੱਗ ਕਰਦੀ ਹੈ, ਰੂਹ ਦੀ ਉਚਾਈ ਵਿੱਚ ਤਾਰੀਆਂ ਲਵਾਉਂਦੀ ਹੈ ਅਤੇ ਸਾਨੂੰ ਖੁਦਾ ਦੇ ਨੇੜੇ ਲਿਆਉਂਦੀ ਹੈ। ਇਹ ਸਾਨੂੰ ਅਹਿਸਾਸ ਕਰਾਉਂਦੀ ਹੈ ਕਿ ਜਿਸਮ ਤਾਂ ਕੇਵਲ ਕੈਦਖਾਨਾ ਹਨ ਅਤੇ ਇਹ ਸੰਸਾਰ ਦੇਸ਼ ਨਿਕਾਲੇ ਦੀ ਥਾਂ। ਸਲਮਾ ਨੇ ਮੇਰੇ ਵੱਲ ਵੇਖਿਆ ਅਤੇ ਉਸ ਦੀ ਨਜ਼ਰ ਦਿਲ ਦਾ ਭੇਦ ਕਹਿ ਗਈ। ਫਿਰ ਹੌਲੀ ਜਿਹੀ ਬੋਲੀ, "ਆਓ, ਬਾਗ ਵਿੱਚ ਚੱਲ ਕੇ ਦਰੱਖਤਾਂ ਹੇਠ ਬੈਠੀਏ ਅਤੇ ਪਹਾੜਾਂ ਦੇ ਪਿੱਛੋਂ ਦੀ ਨਿਕਲਦੇ ਚੰਦਰਮਾ ਨੂੰ ਵੇਖੀਏ।" ਉਸ ਦਾ ਕਿਹਾ ਮੰਨ ਕੇ ਮੈਂ ਆਪਣੀ ਜਗ੍ਹਾ ਤੋਂ ਉੱਠਿਆ, ਪਰ ਕੁਝ ਹਿਚਕਚਾ ਕੇ।
ਕੀ ਤੇਰੇ ਖ਼ਿਆਲਾਂ ਵਿੱਚ ਇੱਥੇ ਬੈਠਣਾ ਜ਼ਿਆਦਾ ਠੀਕ ਨਹੀਂ, ਜਦ ਤੱਕ ਚੰਦਰਮਾ ਉੱਚਾ ਹੋ ਕੇ ਬਾਗ ਨੂੰ ਰੁਸ਼ਨਾ ਨਹੀਂ ਦਿੰਦਾ? ਮੈਂ ਕਿਹਾ, ਹਨੇਰਾ ਫੁੱਲਾਂ ਤੇ ਬੂਟਿਆਂ ਨੂੰ ਛੁਪਾ ਲੈਂਦਾ ਹੈ, ਅਸੀਂ ਕੁਝ ਵੀ ਨਹੀਂ ਵੇਖ ਸਕਦੇ। ਪਰ ਉਸ ਕਿਹਾ, ਜੇ ਹਨੇਰਾ ਦਰੱਖਤਾਂ ਤੇ ਫੁੱਲਾਂ ਨੂੰ ਸਾਡੀਆਂ ਨਜ਼ਰਾਂ ਤੋਂ ਛੁਪਾ ਲੈਂਦਾ ਹੈ, ਪਰ ਇਹ ਸਾਡੇ ਦਿਲਾਂ ਵਿਚਲੇ ਪਿਆਰ ਨੂੰ ਨਹੀਂ ਛੁਪਾ ਸਕੇਗਾ। ਅਜੀਬ ਜਿਹੇ ਅੰਦਾਜ਼ ਵਿੱਚ ਇਹ ਸ਼ਬਦ ਕਹਿੰਦਿਆਂ ਉਹ ਨਜ਼ਰਾਂ ਘੁਮਾ ਕੇ ਖਿੜਕੀ ਤੋਂ ਬਾਹਰ ਵੇਖਣ ਲੱਗੀ। ਮੈਂ ਚੁੱਪਚਾਪ ਉਹਦੇ ਕਹੇ ਸ਼ਬਦਾਂ ਨੂੰ ਵਿਚਾਰਨ ਲੱਗਾ। ਹਰ ਸ਼ਬਦ ਦੇ ਅਸਲੀ ਅਰਥਾਂ ਦੀ ਤਹਿ ਤੱਕ ਪੁੱਜਣਾ ਚਾਹਿਆ। ਉਸਨੇ ਮੇਰੇ ਵੱਲ ਵੇਖਿਆ, ਜਿਵੇਂ ਆਪਣੇ ਕਹੇ ਸ਼ਬਦਾਂ ਤੇ ਪਛਤਾ ਰਹੀ ਹੋਵੇ। ਆਪਣੀਆਂ ਨਜ਼ਰਾਂ ਦੇ ਜਾਦੂ ਨਾਲ ਮੇਰੇ ਕੰਨਾਂ ਵਿੱਚੋਂ ਉਹਨਾਂ ਸ਼ਬਦਾਂ ਨੂੰ ਵਾਪਸ ਲੈਣਾ ਚਾਹੁੰਦੀ ਹੋਵੇ। ਪਰ ਉਹ ਨਜ਼ਰਾਂ ਉਸ ਦੇ ਕਹੇ ਸ਼ਬਦਾਂ ਨੂੰ ਭੁਲਾਉਣ ਦੀ ਥਾਂ ਮੇਰੇ ਦਿਲ ਦੀ ਗਹਿਰਾਈ ਵਿੱਚ ਖੁੱਭ ਕੇ ਪਿਆਰ ਤੇ ਪ੍ਰਭਾਵਸ਼ਾਲੀ ਸ਼ਬਦ ਦੁਹਰਾ ਰਹੀਆਂ ਸਨ, ਜੋ ਹਮੇਸ਼ਾ ਲਈ ਮੇਰੀ ਯਾਦ ਦਾ ਹਿੱਸਾ ਬਣ ਚੁੱਕੇ ਸਨ। ਇਸ ਸੰਸਾਰ ਵਿੱਚ ਖੂਬਸੂਰਤੀ ਅਤੇ ਵਡੱਪਣ ਮਨੁੱਖ ਦੇ ਮਨ ਵਿੱਚ ਪੈਦਾ ਹੋਏ ਇੱਕੋ ਵਿਚਾਰ ਜਾਂ ਭਾਵ ਦੀ ਉਪਜ ਹੈ। ਬੀਤੀਆਂ ਨਸਲਾਂ ਰਾਹੀਂ ਬਣਾਈ ਹਰ ਚੀਜ਼ ਜੋ ਸਾਡੇ ਸਾਹਮਣੇ ਹੈ, ਹੋਂਦ ਵਿੱਚ ਆਉਣ ਤੋਂ ਪਹਿਲਾਂ ਇਹ ਇੱਕ ਪੁਰਸ਼ ਦੇ ਮਨ ਵਿੱਚ ਉਪਜਿਆ ਵਿਚਾਰ ਜਾਂ ਔਰਤ ਦੇ ਦਿਲ ਵਿੱਚ ਪੈਦਾ ਹੋਈ ਉਮੰਗ ਸੀ। ਕ੍ਰਾਂਤੀਆਂ ਜੋ ਖੂਨ ਬਹਾ ਕੇ ਹੋਂਦ ਵਿੱਚ ਆਉਂਦੀਆਂ ਅਤੇ ਮਨੁੱਖ ਨੂੰ ਆਜ਼ਾਦੀ ਵੱਲ ਪ੍ਰੇਰਦੀਆਂ ਹਨ, ਹਜ਼ਾਰਾਂ ਆਦਮੀਆਂ ਵਿੱਚੋਂ ਇੱਕ ਆਦਮੀ ਦੇ ਮਨ ਵਿੱਚ ਆਇਆ ਵਿਚਾਰ ਹੁੰਦਾ ਹੈ। ਤਬਾਹਕੁਨ ਜੰਗਾਂ, ਜਿਨ੍ਹਾਂ ਨੇ ਸਲਤਨਤਾਂ ਤਬਾਹ ਕਰ ਦਿੱਤੀਆਂ, ਕਿਸੇ ਇੱਕ ਵਿਅਕਤੀ ਦੇ ਮਨ ਵਿੱਚ ਉਪਜਿਆ ਵਿਚਾਰ ਸਨ। ਮਹਾਨ ਉਪਦੇਸ਼, ਜਿਨ੍ਹਾਂ ਨੇ ਇਨਸਾਨੀਅਤ ਦੇ ਜੀਵਨ ਢੰਗ ਨੂੰ ਹੀ ਬਦਲ ਕੇ ਰੱਖ ਦਿੱਤਾ, ਉਹ ਮਨੁੱਖ ਦੇ ਵਿਚਾਰ ਦੀ ਹੀ ਦੇਣ ਸਨ, ਜਿਸ ਦੀ ਪ੍ਰਤਿਭਾ ਨੇ ਉਸ ਨੂੰ ਉਸ ਦੇ ਆਲੇ-ਦੁਆਲੇ ਤੋਂ ਅੱਡਰਾ ਰੱਖਿਆ। ਇੱਕੋ ਉਪਜੇ ਵਿਚਾਰ ਕਾਰਨ ਮੀਨਾਰ ਉਸਰੇ, ਇਸਲਾਮ ਦੀ ਸ਼ਾਨ ਕਾਇਮ ਹੋਈ ਅਤੇ ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਸੜ ਕੇ ਸੁਆਹ ਹੋ ਗਈ। ਰਾਤ ਵੇਲੇ ਮਨ ਵਿੱਚ ਉਪਜਿਆ ਇੱਕ ਵਿਚਾਰ ਤੁਹਾਨੂੰ ਆਕਾਸ਼ ਤੱਕ ਚੁੱਕ ਲਿਜਾਏਗਾ ਜਾਂ ਫਿਰ ਧਰਤੀ ਤੇ ਲਿਆ ਪਟਕੇਗਾ। ਔਰਤ ਦੀ ਇੱਕ ਨਜ਼ਰ ਤੁਹਾਨੂੰ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਮਨੁੱਖ ਬਣਾ ਦਿੰਦੀ ਹੈ। ਆਦਮੀ ਦੇ ਮੂੰਹੋਂ ਨਿਕਲਿਆ ਇੱਕ ਸ਼ਬਦ ਹੀ ਤੁਹਾਨੂੰ ਅਮੀਰ ਜਾਂ ਗਰੀਬ ਬਣਾ ਦੇਵੇਗਾ। ਉਸ ਰਾਤ ਸਲਮਾ ਦੇ ਮੂੰਹੋਂ ਨਿਕਲੇ ਉਹਨਾਂ ਸ਼ਬਦਾਂ ਨੇ ਜਿਵੇਂ ਮੈਨੂੰ ਬੀਤੇ ਅਤੇ ਭਵਿੱਖ ਵਿਚਕਾਰ ਜਕੜ ਲਿਆ, ਜਿਵੇਂ ਕਿਸੇ ਕਿਸ਼ਤੀ ਨੂੰ ਸਾਗਰ ਵਿੱਚ ਸਹਾਰਾ ਮਿਲ ਗਿਆ ਹੋਵੇ। ਉਸ ਸ਼ਬਦ ਨੇ ਮੈਨੂੰ ਜਵਾਨੀ ਦੀ ਅਕਲ ਦੀ ਨੀਂਦ ਤੋਂ ਜਗਾ ਦਿੱਤਾ ਅਤੇ ਉਸ ਰਾਹ ਵੱਲ ਤੋਰਿਆ ਜਿੱਥੇ ਜੀਵਨ ਅਤੇ ਮੌਤ ਆਪਣਾ ਆਪਣਾ ਰੋਲ ਅਦਾ ਕਰਦੇ ਹਨ। ਜਦੋਂ ਅਸੀਂ ਬਾਗ ਵਿੱਚ ਪੁੱਜੇ, ਫੁੱਲਾਂ ਦੀ ਸੁਗੰਧੀ ਹਵਾ ਵਿੱਚ ਘੁਲ ਮਿਲ ਚੁੱਕੀ ਸੀ। ਅਸੀਂ ਮੋਤੀਏ ਦੇ ਦਰੱਖਤ ਨੇੜੇ ਪਏ ਬੈਂਚ ਉੱਤੇ ਚੁੱਪਚਾਪ ਬੈਠ ਕੇ ਸੌਂ ਰਹੀ ਕੁਦਰਤ ਦੇ ਰੰਗ ਮਾਣਦੇ ਰਹੇ, ਜਦੋਂ ਕਿ ਨੀਲੇ ਅਸਮਾਨ ਵਿੱਚ ਕੋਈ ਦੈਵੀ ਨਜ਼ਰ ਸਾਡੀ ਮਿਲਣੀ ਦੀ ਗਵਾਹੀ ਭਰ ਰਹੀ ਸੀ।
ਚੰਦਰਮਾ ਸਨਿਨ ਪਹਾੜ ਦੇ ਪਿੱਛੋਂ ਬਾਹਰ ਨਿਕਲ ਆਇਆ ਸੀ ਤੇ ਉਸ ਦੀਆਂ ਰਿਸ਼ਮਾਂ ਤੱਟ, ਪਹਾੜੀਆਂ ਤੇ ਪਹਾੜ ਉੱਤੇ ਪੈ ਰਹੀਆਂ ਸਨ ਅਤੇ ਅਸੀਂ ਘਾਟੀ ਦੇ ਕੰਢੇ 'ਤੇ ਬੈਠੇ ਪਿੰਡਾਂ ਦੀ ਝਲਕ ਵੇਖ ਰਹੇ ਸਨ, ਜੋ ਹਨੇਰੇ ਵਿੱਚੋਂ ਉਤਰ ਕੇ ਵਿਖਾਈ ਦੇਣ ਲੱਗ ਪਈ ਸੀ। ਚੰਦ ਦੀ ਚਾਂਦੀ ਰੰਗੀਆਂ ਰਿਸ਼ਮਾਂ ਹੇਠ ਲੈਬਨਾਨ ਖੂਬਸੂਰਤ ਨਜ਼ਾਰਾ ਆ ਰਿਹਾ ਸੀ। ਪੱਛਮ ਦੇ ਕਵੀ ਲੈਬਨਾਨ ਨੂੰ ਪੌਰਾਣਿਕ ਥਾਂ ਮੰਨਦੇ ਹਨ, ਜਿਵੇਂ ਡੇਵਿਡ ਤੇ ਸੋਲੋਮਨ ਦੇ ਪੈਗੰਬਰ ਦੇ ਗੁਜ਼ਰ ਜਾਣ ਪਿੱਛੋਂ ਭੁੱਲੀ ਵਿਸਰੀ ਥਾਂ ਬਣ ਗਈ ਹੋਵੇ। ਉਹਨਾਂ ਪੱਛਮੀ ਕਵੀਆਂ ਲਈ ਲੈਬਨਾਨ ਸ਼ਬਦ ਕਾਵਿਕ ਪ੍ਰਭਾਵ ਦਿੰਦਾ ਹੈ, ਜਿਸ ਦੇ ਪਹਾੜ ਦੇ ਕੰਢਿਆਂ ਉੱਤੇ ਪਵਿੱਤਰ ਦਿਓਦਾਰ ਦੀ ਸੁਗੰਧੀ ਬਿਖਰੀ ਹੋਵੇ। ਇਹ ਉਹਨਾਂ ਨੂੰ ਧਾਤ ਅਤੇ ਮਾਰੂਥਲ ਦੇ ਬਣੇ ਮਜ਼ਬੂਤੀ ਨਾਲ ਘੜੇ ਉਹਨਾਂ ਧਾਰਮਿਕ ਸਥਾਨਾਂ ਦੀ ਅਤੇ ਘਾਟੀਆਂ ਵਿੱਚ ਚਰਦੇ ਹਿਰਨਾਂ ਦੇ ਝੁੰਡ ਦੀ ਯਾਦ ਦਿਵਾਉਂਦਾ ਹੈ। ਉਸ ਰਾਤ ਮੈਂ ਲੈਬਨਾਨ ਨੂੰ ਸੁਪਨੇ ਵਾਂਗ ਇੱਕ ਕਵੀ ਦੀ ਅੱਖ ਨਾਲ ਵੇਖਿਆ। ਵਸਤਾਂ ਦੀ ਦਿੱਖ ਵਲਵਲਿਆਂ ਦੇ ਅਨੁਸਾਰ ਹੀ ਤਬਦੀਲ ਹੁੰਦੀ ਹੈ ਅਤੇ ਸਾਨੂੰ ਉਹਨਾਂ ਵਿੱਚ ਜਾਦੂ ਅਤੇ ਖੂਬਸੂਰਤੀ ਨਜ਼ਰ ਆਉਂਦੀ ਹੈ, ਜਦੋਂ ਕਿ ਇਹ ਖੂਬਸੂਰਤੀ ਅਸਲ ਵਿੱਚ ਸਾਡੇ ਅੰਦਰ ਦੀ ਹੁੰਦੀ ਹੈ। ਜਿਉਂ ਹੀ ਚੰਦ ਦੀਆਂ ਕਿਰਨਾਂ ਸਲਮਾ ਦੇ ਚਿਹਰੇ, ਗਰਦਨ ਅਤੇ ਬਾਹਾਂ ਉੱਤੇ ਪਈਆਂ, ਉਹ ਇੰਜ ਜਾਪਣ ਲੱਗੀਆਂ ਜਿਵੇਂ ਖੂਬਸੂਰਤੀ ਤੇ ਪਿਆਰ ਦੀ ਦੇਵੀ ਇਸ਼ਤਰ ਦੇ ਕਿਸੇ ਪੁਜਾਰੀ ਨੇ ਆਪਣੀਆਂ ਉਂਗਲਾਂ ਨਾਲ ਹਾਥੀ ਦੰਦ ਦਾ ਬੁੱਤ ਘੜਿਆ ਹੋਵੇ। ਜਿਉਂ ਹੀ ਉਸ ਦੀ ਨਜ਼ਰ ਮੇਰੇ ਤੇ ਪਈ, ਉਹ ਝੱਟ ਬੋਲੀ, "ਤੂੰ ਚੁੱਪ ਕਿਉਂ ਹੈ? ਤੂੰ ਆਪਣੀ ਬੀਤੀ ਜ਼ਿੰਦਗੀ ਬਾਰੇ ਕੁਝ ਕਿਉਂ ਨਹੀਂ ਦੱਸਦਾ?" ਮੈਂ ਨਜ਼ਰ ਚੁੱਕ ਕੇ ਉਸ ਵੱਲ ਵੇਖਿਆ ਤਾਂ ਮੇਰੀ ਚੁੱਪੀ ਟੁੱਟੀ ਅਤੇ ਮੂੰਹ ਵਿੱਚੋਂ ਬੋਲ ਨਿਕਲਿਆ, "ਕੀ ਤੂੰ ਨਹੀਂ ਸੁਣਿਆ ਜੋ ਮੈਂ ਇਸ ਬਗੀਚੀ ਵਿੱਚ ਆਉਂਦੇ ਹੋਏ ਕਿਹਾ ਸੀ? ਉਹ ਰੂਹ ਜੋ ਫੁੱਲਾਂ ਦੀ ਸਰਸਰਾਹਟ ਅਤੇ ਚੁੱਪ ਦਾ ਗੀਤ ਸੁਣਦੀ ਹੈ, ਉਹ ਮੇਰੀ ਆਤਮਾ ਦੀ ਚੀਖ ਪੁਕਾਰ ਤੇ ਦਿਲ ਦਾ ਦਰਦ ਵੀ ਸੁਣ ਸਕਦੀ ਹੈ।" ਉਸ ਨੇ ਆਪਣੇ ਚਿਹਰੇ ਨੂੰ ਹੱਥਾਂ ਨਾਲ ਢੱਕਦਿਆਂ ਕੰਬਦੀ ਆਵਾਜ਼ ਵਿੱਚ ਕਿਹਾ, "ਹਾਂ, ਮੈਂ ਸੁਣਦੀ ਹਾਂ। ਮੈਨੂੰ ਉਹ ਆਵਾਜ਼ ਸੁਣਦੀ ਹੈ ਜੋ ਰਾਤ ਦੀ ਛਾਤੀ ਵਿੱਚੋਂ ਅਤੇ ਦਿਨ ਦੇ ਦਿਲ ਵਿੱਚੋਂ ਉੱਠਦੇ ਤੂਫ਼ਾਨ ਵਿੱਚੋਂ ਆਉਂਦੀ ਹੈ।" ਸਲਮਾ ਨੂੰ ਛੱਡ ਕੇ ਮੈਂ ਆਪਣੇ ਬੀਤੇ ਅਤੇ ਹੋਂਦ ਤੇ ਸਭ ਕੁਝ ਨੂੰ ਭੁਲਾ ਕੇ ਉਸ ਨੂੰ ਉੱਤਰ ਦਿੱਤਾ, "ਅਤੇ ਮੈਂ ਵੀ ਇਹੀ ਸੁਣਿਆ ਹੈ ਸਲਮਾ। ਮੈਂ ਹਵਾ ਵਿੱਚ ਥਰਥਰਾਂਦਾ ਖੁਸ਼ੀ ਦੇਣ ਵਾਲਾ ਸੰਗੀਤ ਸੁਣਿਆ ਹੈ, ਜਿਸ ਨਾਲ ਸਾਰਾ ਬ੍ਰਹਿਮੰਡ ਕੰਬ ਉੱਠਿਆ।" ਇਹ ਲਫ਼ਜ਼ ਸੁਣਦਿਆਂ ਹੀ ਉਸ ਆਪਣੀਆਂ ਅੱਖਾਂ ਮੀਟ ਲਈਆਂ ਅਤੇ ਉਸ ਦੇ ਹੋਠਾਂ ਉੱਤੇ ਮੈਨੂੰ ਅਜਿਹੀ ਮੁਸਕਾਨ ਦਿਖਾਈ ਦਿੱਤੀ, ਜਿਸ ਵਿੱਚ ਖੁਸ਼ੀ ਅਤੇ ਉਦਾਸੀ ਮਿਲੀ ਹੋਈ ਸੀ। ਉਹ ਹੌਲੀ ਜਿਹੀ ਬੋਲੀ, "ਹੁਣ ਮੈਨੂੰ ਸਮਝ ਆਈ ਹੈ ਕਿ ਕੁਝ ਹੋਰ ਵੀ ਹੈ ਜੋ ਆਕਾਸ਼ ਨਾਲੋਂ ਉਚੇਰਾ, ਸਾਗਰ ਨਾਲੋਂ ਡੂੰਘਾ ਅਤੇ ਜੀਵਨ ਅਤੇ ਮੌਤ ਤੇ ਵਕਤ ਨਾਲੋਂ ਅਜੀਬ ਹੈ। ਅੱਜ ਮੈਨੂੰ ਉਹ ਰਹੱਸ ਦਾ ਪਤਾ ਲੱਗਾ ਹੈ ਜੋ ਪਹਿਲਾਂ ਨਹੀਂ ਸੀ ਪਤਾ।"
ਉਸ ਵੇਲੇ ਸਲਮਾ ਮੈਨੂੰ ਇੱਕ ਦੋਸਤ ਨਾਲੋਂ ਵਧੇਰੇ ਅਜ਼ੀਜ਼, ਭੈਣ ਨਾਲੋਂ ਵਧੇਰੇ ਨੇੜੇ ਅਤੇ ਮਾਸ਼ੂਕਾ ਨਾਲੋਂ ਵਧੇਰੇ ਪਿਆਰੀ ਲੱਗੀ। ਉਹ ਇੱਕ ਮਹਾਨ ਵਿਚਾਰ, ਸੁੰਦਰ ਸੁਪਨਾ ਜਿਹਾ ਬਣ ਗਈ। ਇਹ ਸੋਚਣਾ ਗਲਤ ਹੈ ਕਿ ਪਿਆਰ ਲੰਮੇ ਸਾਥ ਅਤੇ ਵਧੇਰੇ ਮੇਲ-ਜੋਲ ਤੋਂ ਉਪਜਦਾ ਹੈ। ਪਿਆਰ ਤਾਂ ਰੂਹ ਦੀ ਸਾਂਝ ਦੀ ਪੈਦਾਵਾਰ ਹੈ ਅਤੇ ਜੇ ਉਹ ਸਾਂਝ ਇੱਕ ਪਲ ਵਿੱਚ ਪੈਦਾ ਨਹੀਂ ਹੁੰਦੀ, ਤਾਂ ਇਹ ਸਾਲਾਂ ਤੱਕ ਜਾਂ ਪੁਸ਼ਤਾਂ ਤੱਕ ਵੀ ਪੈਦਾ ਨਹੀਂ ਹੋਵੇਗੀ। ਸਲਮਾ ਨੇ ਆਪਣਾ ਸਿਰ ਉੱਚਾ ਚੁੱਕਿਆ ਤੇ ਦੂਰ ਅਦਿੱਖ ਵੱਲ ਵੇਖਿਆ, ਜਿੱਥੇ ਸਨਨ ਪਹਾੜ ਆਕਾਸ਼ ਨੂੰ ਛੂਹ ਰਿਹਾ ਸੀ, ਅਤੇ ਬੋਲੀ, "ਕੱਲ੍ਹ ਤੱਕ ਤੂੰ ਮੇਰੇ ਭਰਾ ਵਾਂਗ ਸੀ, ਮੈਂ ਜਿਸ ਕੋਲ ਆਪਣੇ ਪਿਤਾ ਦੇ ਸਾਏ ਹੇਠ ਰਹਿ ਸਕਦੀ ਅਤੇ ਜਿਸ ਕੋਲ ਸ਼ਾਂਤੀ ਨਾਲ ਬੈਠ ਸਕਦੀ ਸਾਂ। ਪਰ ਹੁਣ ਮੈਨੂੰ ਪਿਆਰੇ ਭਰਾ ਨਾਲੋਂ ਵਧੇਰੇ ਤੇ ਬੜੀ ਅਜੀਬ ਤੇ ਪਿਆਰੀ ਜਿਹੀ ਭਾਵਨਾ ਦਾ ਅਹਿਸਾਸ ਹੋ ਰਿਹਾ ਹੈ। ਪਿਆਰ ਅਤੇ ਡਰ ਰਲਿਆ ਮਿਲਿਆ। ਮੈਨੂੰ ਖੁਸ਼ੀ ਅਤੇ ਗਮੀ ਦੋਵੇਂ ਭਾਵਨਾਵਾਂ ਦਿਲ ਨੂੰ ਟੁੰਬ ਰਹੀਆਂ ਹਨ।" ਮੈਂ ਉੱਤਰ ਦਿੱਤਾ, "ਇਹ ਵਲਵਲਾ ਜਿਸ ਤੋਂ ਅਸੀਂ ਡਰਦੇ ਹਾਂ ਤੇ ਸਾਨੂੰ ਟੁੰਬਦਾ ਹੈ, ਦਾ ਦਿਲ ਵਿੱਚ ਪੈਦਾ ਹੋ ਜਾਣਾ ਕੁਦਰਤ ਦਾ ਨਿਯਮ ਹੈ, ਜਿਸ ਕਾਰਨ ਚੰਦ ਧਰਤੀ ਦੁਆਲੇ ਅਤੇ ਸੂਰਜ ਖੁਦਾ ਦੁਆਲੇ ਚੱਕਰ ਕੱਟਦਾ ਹੈ।" ਉਸਨੇ ਆਪਣਾ ਹੱਥ ਮੇਰੇ ਸਿਰ ਤੇ ਰੱਖ ਕੇ ਵਾਲਾਂ ਵਿੱਚ ਉਂਗਲੀਆਂ ਫੇਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਚਿਹਰੇ ਤੇ ਚਮਕ ਸੀ, ਪਰ ਅੱਖਾਂ ਵਿੱਚ ਹੰਝੂ ਆ ਗਏ, ਜਿਵੇਂ ਲਿਲੀ ਫੁੱਲ ਦੇ ਪੱਤਿਆਂ ਉੱਤੇ ਤਰੇਲ ਤੁਪਕੇ ਪਏ ਹੋਣ। ਉਹ ਹੌਲੀ ਜਿਹੀ ਕਹਿਣ ਲੱਗੀ, "ਸਾਡੀ ਇਸ ਕਹਾਣੀ ਤੇ ਕੌਣ ਵਿਸ਼ਵਾਸ ਕਰੇਗਾ? ਕੌਣ ਮੰਨੇਗਾ ਕਿ ਇਸ ਘੜੀ ਅਸੀਂ ਸ਼ੰਕਾ ਦੀਆਂ ਸਾਰੀਆਂ ਮੰਜ਼ਲਾਂ ਪਾਰ ਕਰ ਲਈਆਂ ਹਨ? ਕੌਣ ਯਕੀਨ ਕਰੇਗਾ ਕਿ ਨਿਸਾਨ ਦਾ ਮਹੀਨਾ, ਜਦੋਂ ਅਸੀਂ ਪਹਿਲੀ ਵਾਰ ਇੱਕ ਦੂਜੇ ਦੇ ਨੇੜੇ ਆਏ, ਉਹ ਮਹੀਨਾ ਹੈ ਜਿਸ ਨੇ ਸਾਨੂੰ ਜ਼ਿੰਦਗੀ ਦੇ ਪਵਿੱਤਰ ਬੰਧਨ ਵਿੱਚ ਬੰਨ੍ਹ ਦਿੱਤਾ ਹੈ?" ਬੋਲਦਿਆਂ-ਬੋਲਦਿਆਂ ਉਸ ਦੀਆਂ ਉਂਗਲਾਂ ਸਿਰ ਦੇ ਵਾਲਾਂ ਵਿੱਚ ਫਿਰ ਰਹੀਆਂ ਸਨ ਅਤੇ ਮੇਰੇ ਸਾਹਮਣੇ ਉਸ ਖੂਬਸੂਰਤ ਨਾਜ਼ੁਕ ਹੱਥਾਂ ਦੀਆਂ ਉਂਗਲਾਂ ਛਾਵੇਂ ਸ਼ਾਹੀ ਤਾਜ ਜਾਂ ਹੋਰ ਸ਼ਾਨੋ-ਸ਼ੌਕਤ ਕੁਝ ਵੀ ਨਹੀਂ ਸੀ। ਮੈਂ ਉਸ ਨੂੰ ਉੱਤਰ ਦਿੰਦਿਆਂ ਕਿਹਾ, "ਲੋਕ ਸਾਡੀ ਇਸ ਕਹਾਣੀ ਤੇ ਵਿਸ਼ਵਾਸ ਨਹੀਂ ਕਰਨਗੇ, ਕਿਉਂਕਿ ਉਹ ਨਹੀਂ ਜਾਣਦੇ ਕਿ ਪਿਆਰ ਅਜਿਹਾ ਫੁੱਲ ਹੈ ਜੋ ਬਿਨਾਂ ਮੌਸਮ ਤੋਂ ਵੀ ਉੱਗਦਾ ਤੇ ਖਿੜਦਾ ਹੈ। ਪਰ ਕੀ ਇਹ ਨਿਸਾਨ ਮਹੀਨਾ ਸੀ ਜਿਸ ਨੇ ਸਾਨੂੰ ਨੇੜੇ ਲਿਆਂਦਾ ਤੇ ਪਹਿਲੀ ਵਾਰ ਜ਼ਿੰਦਗੀ ਦੇ ਪਵਿੱਤਰ ਬੰਧਨ ਵਿੱਚ ਬੰਨ੍ਹਿਆ? ਕੀ ਇਹ ਖੁਦਾ ਦਾ ਵਰਦਾਨ ਨਹੀਂ ਜਿਸ ਨੇ ਜਨਮ ਤੋਂ ਪਹਿਲਾਂ ਸਾਡੀਆਂ ਰੂਹਾਂ ਨੂੰ ਨੇੜੇ ਲਿਆਂਦਾ ਅਤੇ ਦਿਨ ਤੇ ਰਾਤਾਂ ਲਈ ਸਾਨੂੰ ਇੱਕ ਦੂਜੇ ਉੱਤੇ ਕਾਬਜ਼ ਕਰ ਦਿੱਤਾ? ਮਨੁੱਖ ਦੀ ਜ਼ਿੰਦਗੀ ਮਾਂ ਦੇ ਪੇਟ ਵਿੱਚੋਂ ਸ਼ੁਰੂ ਹੋ ਕੇ ਕਬਰਾਂ ਵਿੱਚ ਖਤਮ ਨਹੀਂ ਹੁੰਦੀ ਅਤੇ ਇਹ ਚੰਨ ਤੇ ਤਾਰਿਆਂ ਜੜਿਆ ਆਕਾਸ਼ ਅਤੇ ਇਹ ਚੰਨ ਤੇ ਤਾਰਿਆਂ ਜੜਿਆ ਆਕਾਸ਼ ਪਿਆਰੀਆਂ ਰੂਹਾਂ ਅਤੇ ਸਾਖਿਆਤ ਆਤਮਾਵਾਂ ਤੋਂ ਸੱਖਣਾ ਨਹੀਂ ਹੈ।" ਜਿਉਂ ਹੀ ਉਸਨੇ ਆਪਣਾ ਹੱਥ ਮੇਰੇ ਸਿਰ ਤੋਂ ਚੁੱਕਿਆ, ਮੈਨੂੰ ਲੱਗਿਆ ਜਿਵੇਂ ਵਾਲਾਂ ਦੀਆਂ ਜੜ੍ਹਾਂ ਵਿੱਚ ਰਾਤ ਦੀ ਹਵਾ ਵਿੱਚ ਮਿਲਿਆ ਬਿਜਲੀ ਦਾ ਕਰੰਟ ਜਿਸਮ ਵਿੱਚ ਚੁੰਚੜੀ ਜਿਹੀ ਛੇੜ ਗਿਆ ਹੋਵੇ।
ਇੱਕ ਪੱਕੇ ਸ਼ਰਧਾਲੂ ਵਾਂਗ ਜੋ ਪੂਜਾ ਸਥਾਨ 'ਤੇ ਦੇਵੀ ਦਾ ਚੁੰਮਣ ਲੈ ਕੇ ਆਸ਼ੀਰਵਾਦ ਪ੍ਰਾਪਤ ਕਰਦਾ ਹੈ, ਮੈਂ ਸਲਮਾ ਦਾ ਹੱਥ ਫੜਿਆ ਅਤੇ ਆਪਣੇ ਗਰਮ ਹੋਠਾਂ ਰਾਹੀਂ ਲੰਮਾ ਚੁੰਮਣ ਲੈਂਦਿਆਂ ਹੋਇਆਂ ਰਾਹਤ ਮਹਿਸੂਸ ਕੀਤੀ, ਜਿਸ ਦੀ ਯਾਦ ਅੱਜ ਵੀ ਮੇਰੇ ਦਿਲ ਨੂੰ ਟੁੰਬਦੀ ਅਤੇ ਮੇਰੀ ਆਤਮਾ ਦੀ ਸਾਰੀ ਸਮਰੱਥਾ ਨੂੰ ਪਿਆਰ ਰਾਹੀਂ ਜਾਗਰਿਤ ਕਰਦੀ ਹੈ। ਇਸੇ ਤਰ੍ਹਾਂ ਇੱਕ ਘੰਟਾ ਬੀਤ ਗਿਆ, ਜਿਸ ਦਾ ਇੱਕ-ਇੱਕ ਮਿੰਟ ਪਿਆਰ ਦੇ ਇੱਕ-ਇੱਕ ਸਾਲ ਵਾਂਗ ਸੀ। ਰਾਤ, ਚੰਨ ਦੀ ਚਾਨਣੀ, ਫੁੱਲਾਂ ਤੇ ਦਰੱਖਤਾਂ ਦੀ ਚੁੱਪ ਨੇ ਸਾਨੂੰ ਪਿਆਰ ਤੋਂ ਸਿਵਾਏ ਸਾਰੀ ਹਕੀਕਤ ਤੋਂ ਬੇਖਬਰ ਕਰ ਦਿੱਤਾ ਸੀ ਕਿ ਅਚਾਨਕ ਘੋੜਿਆਂ ਦੀਆਂ ਟਾਪਾਂ ਤੇ ਗੱਡੀ ਦੇ ਪਹੀਆਂ ਦੀ ਆਵਾਜ਼ ਸੁਣਾਈ ਦਿੱਤੀ। ਖੁਸ਼ੀ ਦੇ ਪਲਾਂ ਅਤੇ ਸੁਪਨਿਆਂ ਦੀ ਦੁਨੀਆ ਵਿੱਚੋਂ ਨਿਕਲ ਕੇ ਦੁੱਖਾਂ ਤੇ ਗਮਾਂ ਦੀ ਦੁਨੀਆ ਵਿੱਚ ਮੁੜਦੇ ਹੋਏ ਅਸੀਂ ਵੇਖਿਆ, ਬਜ਼ੁਰਗ ਵਾਪਸ ਆ ਗਿਆ ਸੀ। ਅਸੀਂ ਉੱਠੇ ਤੇ ਅੱਗੋਂ ਦੀ ਹੋ ਕੇ ਉਸ ਨੂੰ ਮਿਲੇ। ਘੋੜਾ ਗੱਡੀ ਬਾਗ ਦੇ ਕੋਲ ਪਹੁੰਚੀ ਤਾਂ ਫੈਰਿਸ ਆਫੰਦੀ ਉਸ ਵਿੱਚੋਂ ਉਤਰ ਕੇ ਹੌਲੀ ਜਿਹੀ ਸਾਡੇ ਵੱਲ ਵਧਿਆ, ਜਿਸ ਦਾ ਜਿਸਮ ਥੋੜ੍ਹਾ ਜਿਹਾ ਝੁਕਿਆ ਹੋਇਆ ਸੀ, ਜਿਵੇਂ ਦਿਲ 'ਤੇ ਕੋਈ ਵੱਡਾ ਬੋਝ ਲੈ ਕੇ ਮੁੜਿਆ ਹੋਵੇ। ਉਸ ਨੇ ਸਲਮਾ ਦੇ ਨੇੜੇ ਆ ਕੇ ਦੋਵੇਂ ਹੱਥ ਉਸ ਦੇ ਮੋਢਿਆਂ 'ਤੇ ਰੱਖ ਕੇ ਉਸ ਵੱਲ ਟਿਕਟਿਕੀ ਲਗਾ ਕੇ ਵੇਖਿਆ। ਉਸ ਦੇ ਝੁਰੜੀਆਂ ਭਰੇ ਚਿਹਰੇ ਉੱਤੇ ਹੰਝੂ ਤ੍ਰਿਪ-ਤ੍ਰਿਪ ਕਰਨ ਲੱਗੇ ਤੇ ਹੋਂਠ ਦੁਖੀ ਮੁਸਕਾਨ ਨਾਲ ਕੰਬ ਜਿਹੇ ਗਏ। ਰੁਕ-ਰੁਕ ਕੇ ਉਹ ਬੋਲਿਆ, "ਮੇਰੀ ਪਿਆਰੀ ਸਲਮਾ, ਬਹੁਤ ਛੇਤੀ ਹੀ ਤੂੰ ਆਪਣੇ ਪਿਆਰੇ ਪਿਤਾ ਦੀਆਂ ਬਾਹਾਂ ਵਿੱਚੋਂ ਕਿਸੇ ਹੋਰ ਵਿਅਕਤੀ ਦੀਆਂ ਬਾਹਾਂ ਵਿੱਚ ਚਲੀ ਜਾਏਂਗੀ। ਬਹੁਤ ਛੇਤੀ ਤਕਦੀਰ ਤੈਨੂੰ ਇਸ ਇਕਾਂਤ ਘਰ ਵਿੱਚੋਂ ਵਿਸ਼ਾਲ ਸੰਸਾਰ ਵਿੱਚ ਲੈ ਜਾਏਗੀ। ਇਹ ਬਾਗ ਤੇਰੇ ਕਦਮਾਂ ਦੀ ਛੋਹ ਤੋਂ ਵਾਂਝਾ ਹੋ ਜਾਏਗਾ ਤੇ ਇਹ ਤੇਰਾ ਪਿਤਾ ਤੇਰੇ ਲਈ ਅਜਨਬੀ। ਸਾਰਾ ਫੈਸਲਾ ਹੋ ਗਿਆ ਹੈ। ਪਰਮਾਤਮਾ ਤੇਰੇ ਅੰਗ ਸੰਗ ਰਹੇ।" ਇਹ ਸੁਣਦਿਆਂ ਹੀ ਸਲਮਾ ਦਾ ਚਿਹਰਾ ਉਤਰ ਗਿਆ ਤੇ ਅੱਖਾਂ ਪਥਰਾ ਗਈਆਂ, ਜਿਵੇਂ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੋਵੇ। ਇੱਕ ਸੱਟ ਲੱਗੇ ਪੰਛੀ ਵਾਂਗ ਉਹ ਚੀਕੀ, ਦੁਖੀ ਤੇ ਕੰਬਦੀ ਆਵਾਜ਼ ਵਿੱਚ ਬੋਲੀ, "ਇਹ ਤੁਸੀਂ ਕੀ ਕਹਿ ਰਹੇ ਹੋ? ਤੁਹਾਡਾ ਇਸ ਤੋਂ ਕੀ ਭਾਵ ਹੈ? ਤੁਸੀਂ ਮੈਨੂੰ ਕਿੱਥੇ ਭੇਜ ਰਹੇ ਹੋ?" ਉਸ ਨੇ ਛਾਣਬੀਣ ਕਰਨ ਵਾਲੀ ਨਜ਼ਰ ਨਾਲ ਪਿਤਾ ਵੱਲ ਵੇਖਿਆ, ਜਿਵੇਂ ਕਿਸੇ ਭੇਤ ਨੂੰ ਜਾਣਨ ਦਾ ਯਤਨ ਕਰ ਰਹੀ ਹੋਵੇ। ਉਸੇ ਪਲ ਉਹ ਬੋਲੀ, "ਮੈਨੂੰ ਸਮਝ ਆ ਗਈ ਹੈ ਸਾਰੀ ਗੱਲ ਦੀ। ਪਾਦਰੀ ਨੇ ਤੁਹਾਡੇ ਕੋਲੋਂ ਮੇਰਾ ਹੱਥ ਮੰਗ ਲਿਆ ਹੈ ਅਤੇ ਖੰਭ ਟੁੱਟੇ ਪੰਛੀ ਵਾਂਗ ਮੇਰੇ ਲਈ ਪਿੰਜਰਾ ਤਿਆਰ ਕਰ ਲਿਆ ਹੈ। ਕੀ ਤੁਹਾਡੀ ਇਹੀ ਇੱਛਾ ਹੈ, ਪਿਤਾ ਜੀ?" ਬਜ਼ੁਰਗ ਨੇ ਡੂੰਘਾ ਹਉਕਾ ਭਰਿਆ ਤੇ ਹਾਂ ਵਿੱਚ ਉੱਤਰ ਦਿੱਤਾ। ਪਿਆਰ ਨਾਲ ਉਹ ਸਲਮਾ ਨੂੰ ਅੰਦਰ ਲੈ ਗਿਆ, ਜਦੋਂ ਕਿ ਮੈਂ ਬਾਗ ਵਿੱਚ ਇਕੱਲਾ ਰਹਿ ਗਿਆ, ਜਿਵੇਂ ਪੱਤਝੜ ਦੇ ਪੱਤਿਆਂ ਨੂੰ ਤੂਫਾਨ ਉਡਾ ਲਿਜਾਂਦਾ ਹੈ। ਇਹੀ ਮੇਰੇ ਦਿਲ ਦੀ ਹਾਲਤ ਸੀ। ਫਿਰ ਮੈਂ ਵੀ ਉਹਨਾਂ ਦੇ ਪਿੱਛੇ-ਪਿੱਛੇ ਚਲਾ ਗਿਆ ਤੇ ਉਲਝਣ ਤੋਂ ਬਚਣ ਲਈ ਮੈਂ ਬਜ਼ੁਰਗ ਨਾਲ ਆਪਣਾ ਹੱਥ ਮਿਲਾਇਆ, ਆਪਣੀ ਪਿਆਰੀ ਸਲਮਾ ਵੱਲ ਵੇਖਿਆ ਤੇ ਬਾਹਰ ਆ ਗਿਆ। ਜਿਵੇਂ ਹੀ ਮੈਂ ਬਾਗ ਦੇ ਸਿਰੇ ਤੱਕ ਪੁੱਜਿਆ, ਮੈਨੂੰ ਲੱਗਾ ਜਿਵੇਂ ਬਜ਼ੁਰਗ ਮੈਨੂੰ ਬੁਲਾ ਰਿਹਾ ਹੋਵੇ।
ਉਹ ਮਿਲਣ ਲਈ ਪਿੱਛੇ ਆ ਰਿਹਾ ਸੀ। ਮਾਫ਼ੀ ਮੰਗਦਿਆਂ ਉਹ ਮੇਰਾ ਹੱਥ ਫੜ ਕੇ ਕਹਿਣ ਲੱਗਿਆ, ਮੇਰੇ ਬੇਟੇ, ਮੈਨੂੰ ਮਾਫ਼ ਕਰ ਦੇਈਂ। ਮੈਂ ਹੰਝੂ ਬਹਾ ਕੇ ਤੁਹਾਡੀ ਸ਼ਾਮ ਦੀ ਖੁਸ਼ੀ ਵਿੱਚ ਖਲਲ ਪਾਇਆ ਹੈ, ਪਰ ਮਿਹਰਬਾਨੀ ਕਰੀਂ ਤੂੰ ਆਉਂਦਾ ਰਹੀਂ ਜਦੋਂ ਕਿ ਮੈਂ ਇਸ ਸੁੰਨਸਾਨ ਘਰ ਵਿੱਚ ਇਕੱਲਾ ਤੇ ਨਿਰਾਸ਼ ਰਹਿ ਜਾਵਾਂ। ਮੇਰੇ ਬੇਟੇ, ਜਵਾਨੀ ਅਤੇ ਬੁਢਾਪੇ ਦਾ ਕੋਈ ਮੇਲ ਨਹੀਂ, ਜਿਵੇਂ ਦਿਨ ਤੇ ਰਾਤ ਕਦੇ ਨਹੀਂ ਮਿਲਦੇ, ਪਰ ਤੂੰ ਆਉਂਦਾ ਰਹੀਂ, ਆਪਣੇ ਬਾਪ ਨਾਲ ਬਿਤਾਏ ਮੇਰੇ ਜਵਾਨੀ ਦੇ ਦਿਨਾਂ ਦੀ ਯਾਦ ਤਾਜ਼ਾ ਕਰਾਉਂਦਾ ਰਹੀਂ ਅਤੇ ਜ਼ਿੰਦਗੀ ਕਿਵੇਂ ਚੱਲ ਰਹੀ ਹੈ ਇਸ ਬਾਰੇ ਦੱਸਦਾ ਰਹੀਂ, ਭਾਵੇਂ ਇਹਨਾਂ ਗੱਲਾਂ ਦਾ ਕੋਈ ਬਹੁਤਾ ਮਹੱਤਵ ਨਹੀਂ। ਕੀ ਤੂੰ ਮੇਰੇ ਕੋਲ ਨਹੀਂ ਆਏਂਗਾ ਜਦੋਂ ਸਲਮਾ ਮੈਨੂੰ ਇਕੱਲਿਆਂ ਛੱਡ ਕੇ ਇਸ ਘਰ ਤੋਂ ਚਲੀ ਜਾਵੇਗੀ? ਇਹਨਾਂ ਗਮਗੀਨ ਸ਼ਬਦਾਂ ਨੂੰ ਸੁਣਦਿਆਂ ਤੇ ਉਸ ਨਾਲ ਹੱਥ ਮਿਲਾਉਂਦਿਆਂ ਮੈਨੂੰ ਲੱਗਿਆ ਜਿਵੇਂ ਗਰਮ-ਗਰਮ ਹੰਝੂ ਮੇਰੇ ਹੱਥਾਂ ਉੱਤੇ ਡਿੱਗ ਪਏ ਹੋਣ। ਦੁੱਖ ਨਾਲ ਹਲੂਣਿਆਂ ਤੇ ਪਿਤਾ ਪਿਆਰ ਕਾਰਨ ਮੈਨੂੰ ਲੱਗਿਆ ਜਿਵੇਂ ਮੇਰਾ ਦਿਲ ਦੁੱਖ ਨਾਲ ਫਟ ਜਾਏਗਾ। ਮੈਂ ਸਿਰ ਉੱਤੇ ਚੁੱਕਿਆ ਤਾਂ ਉਸ ਮੇਰੀਆਂ ਅੱਖਾਂ ਵਿੱਚ ਹੰਝੂ ਵੇਖੇ। ਉਸ ਮੇਰੇ ਵੱਲ ਝੁਕ ਕੇ ਮੇਰੇ ਮੱਥੇ ਦਾ ਚੁੰਮਣ ਲੈਂਦਿਆਂ ਕਿਹਾ, ਅੱਛਾ ਮੇਰੇ ਬੇਟੇ, ਅਲਵਿਦਾ। ਜਵਾਨ ਨਾਲੋਂ ਇੱਕ ਬਜ਼ੁਰਗ ਦੇ ਅੱਥਰੂ ਵਧੇਰੇ ਅਸਰ ਕਰਦੇ ਹਨ, ਕਿਉਂਕਿ ਇਹ ਉਸ ਦੇ ਕਮਜ਼ੋਰ ਜਿਸਮ ਵਿੱਚ ਬਚਿਆ-ਖੁਚਿਆ ਸਰਮਾਇਆ ਹੁੰਦੇ ਹਨ। ਇੱਕ ਜਵਾਨ ਮਨੁੱਖ ਦੇ ਹੰਝੂ ਗੁਲਾਬ ਦੀ ਪੱਤੀ ਉੱਤੇ ਤਰੇਲੇ ਤੁਪਕੇ ਵਾਂਗ ਹੁੰਦੇ ਹਨ, ਜਦੋਂ ਕਿ ਇੱਕ ਬਜ਼ੁਰਗ ਦੇ ਉਸ ਪੀਲੇ ਪੱਤੇ ਵਾਂਗ ਜੋ ਸਰਦੀ ਆਉਣ ਤੇ ਹਵਾ ਦੇ ਝੋਂਕੇ ਨਾਲ ਡਿੱਗ ਪੈਂਦਾ ਹੈ। ਜਦੋਂ ਮੈਂ ਫੈਰਿਸ ਆਫੰਦੀ ਦੇ ਘਰ ਤੋਂ ਵਿਦਾ ਲਈ ਤਾਂ ਸਲਮਾ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ। ਉਸ ਦੀ ਖੂਬਸੂਰਤੀ ਸਾਏ ਵਾਂਗ ਮੇਰੇ ਪਿੱਛਾ ਕਰਦੀ ਰਹੀ ਅਤੇ ਉਸ ਦੇ ਪਿਤਾ ਦੇ ਹੰਝੂ ਮੇਰੇ ਹੱਥ ਉੱਤੇ ਹੌਲੀ-ਹੌਲੀ ਸੁੱਕ ਗਏ। ਮੇਰਾ ਉੱਥੋਂ ਆਉਣਾ ਇੰਜ ਸੀ ਜਿਵੇਂ ਆਦਮ ਦਾ ਸਵਰਗ ਚੋਂ ਆਉਣਾ। ਪਰ ਮੇਰੇ ਦਿਲ ਦੀ ਮਲਕਾ ਹੱਵਾ ਸਾਰੇ ਸੰਸਾਰ ਨੂੰ ਅਦਨ ਬਣਾਉਣ ਲਈ ਮੇਰੇ ਨਾਲ ਨਹੀਂ ਸੀ। ਉਸ ਰਾਤ ਜਦੋਂ ਮੇਰਾ ਦੁਬਾਰਾ ਜਨਮ ਹੋਇਆ ਸੀ, ਮੈਂ ਮਹਿਸੂਸ ਕੀਤਾ ਕਿ ਮੈਂ ਮੌਤ ਦੇ ਪਹਿਲੀ ਵਾਰੀ ਦਰਸ਼ਨ ਕੀਤੇ ਹਨ। ਇਸ ਤਰ੍ਹਾਂ ਸੂਰਜ ਆਪਣੀ ਗਰਮੀ ਨਾਲ ਹੀ ਖੇਤਾਂ ਨੂੰ ਜੀਵਨ ਦਾਨ ਵੀ ਦਿੰਦਾ ਹੈ ਤੇ ਤਬਾਹ ਵੀ ਕਰ ਦਿੰਦਾ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।